ਲੁਧਿਆਣਾ ਦੇ ਇੱਕ ਹਸਪਤਾਲ ਨੇ ਨਵਾਂ ਚੰਦ ਚੜਾ ਦਿੱਤਾ ਹੈ। ਉਹਨਾਂ ਨੇ ਲਾਸ਼ਾਂ ਦੀ ਅਦਲਾ ਬਦਲੀ ਕਰ ਦਿੱਤੀ ਹੈ। ਕਨੇਡਾ ਤੋਂ ਵਾਪਸ ਪਰਤੇ ਪੁੱਤਰਾਂ ਨੇ ਆਪਣੀ ਮਾਂ ਦਾ ਆਖਰੀ ਵਾਰ ਮੂੰਹ ਵੀ ਨਹੀਂ ਵੇਖਿਆ, ਕਿਉਂਕਿ ਇਹ ਹਸਪਤਾਲ ਦੀ ਗਲਤੀ ਦੇ ਕਾਰਨ ਹੋਇਆ ਹੈ। ਲਾਸ਼ਾਂ ਦੀ ਬਦਲੀ ਕਰ ਦਿੱਤੀ ਤੇ ਦੂਜੀ ਧਿਰ ਲਾਸ਼ ਬਦਲ ਕੇ ਲੈ ਗਈ ਸੀ, ਉਹਨਾਂ ਨੇ ਲਾਸ਼ ਲਿਜਾ ਕੇ ਸੰਸਕਾਰ ਕਰ ਦਿੱਤਾ। ਤੁਹਾਨੂੰ ਦੱਸਦੇ ਹਾਂ ਆਖਰ ਇਹ ਮਾਜਰਾ ਕੀ ਹੈ। ਜਸਵੰਤ ਸਿੰਘ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਜਥੇਦਾਰ ਤੋਤਾ ਸਿੰਘ ਦੇ ਬਹੁਤ ਕਰੀਬੀ ਰਿਸ਼ਤੇਦਾਰ ਲਾ ਲਓ, ਦੋਸਤ ਲਾ ਲਓ, ਜਸਵੰਤ ਸਿੰਘ ਪਿੰਡ ਕੜਾਹੇ ਵਾਲੇ ਤੋਂ ਨੇ ਤੇ ਉਹਨਾਂ ਦੀ ਧਰਮ ਪਤਨੀ ਬੀਬੀ ਜਸਵੀਰ ਕੌਰ, ਉਹਨਾਂ ਦੀ ਉੱਨੀ ਤਰੀਕ ਨੂੰ, ਉੱਨੀ ਦਸੰਬਰ ਨੂੰ ਮੌਤ ਹੋ ਗਈ। ਉਹਨਾਂ ਦੇ ਜਿਹੜੇ ਬੇਟੇ ਸਨ ਉਹ ਕਨੇਡਾ ਦੇ ਵਿੱਚ ਰਹਿੰਦੇ ਨੇ, ਪਰਿਵਾਰ ਹੋਰ ਵੀ ਸਾਰਾ ਕਨੇਡਾ ਦੇ ਵਿੱਚ ਸੈੱਟ ਸੀ। ਇਹ ਆਪ ਵੀ ਬੀਬੀ ਜਸਵੀਰ ਕੌਰ ਉੱਥੋਂ ਕਨੇਡਾ ਤੋਂ ਆਏ ਸਨ ਤੇ ਇਹਨਾਂ ਦੀ ਜਦੋਂ ਮੌਤ ਹੋ ਜਾਂਦੀ ਆ ਉੱਨੀ ਦਸੰਬਰ ਨੂੰ, ਜਸਵੰਤ ਸਿੰਘ ਨੇ ਆਪਣੀ ਧਰਮ ਪਤਨੀ ਦੀ ਜਿਹੜੀ ਲਾਸ਼ ਆ ਮੋਰਚਰੀ ਦੇ ਵਿੱਚ ਉਸੇ ਹੀ ਹਸਪਤਾਲ ਦੇ ਵਿੱਚ ਰਖਵਾ ਦਿੱਤੀ। ਲੁਧਿਆਣਾ ਦੇ ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਸੀ ਉਸੇ ਹੀ ਹਸਪਤਾਲ ਦੇ ਵਿੱਚ ਲਾਸ਼ ਰਖਵਾ ਦਿੱਤੀ ਤੇ ਉਹਨਾਂ ਨੇ ਕਿਹਾ ਕਿ ਜਦੋਂ ਸਾਡੇ ਬੇਟੇ ਬਾਹਰੋਂ ਆਉਣਗੇ ਤਾਂ ਅਸੀਂ ਇਹ ਲਾਸ਼ ਲੈ ਜਾਵਾਂਗੇ, ਤੁਸੀਂ ਫਰਿੱਜ ਦੇ ਵਿੱਚ ਲਗਾ ਦਿਓ। ਏਜੀਆਈ ਗੈਸਟ੍ਰੋਸਿਟੀ ਓਰੀਜਨ ਹਸਪਤਾਲ ਆ ਜਿਹੜਾ ਲੁਧਿਆਣੇ ਦੇ ਵਿੱਚ, ਉਸ ਹਸਪਤਾਲ ਦੇ ਵਿੱਚ ਗਏ ਕਿ ਸਾਡੀ ਭਾਈ ਬਾਡੀ ਦੇ ਦਿਓ, ਅਸੀਂ ਦਾਹ ਸੰਸਕਾਰ ਕਰਨਾ ਹੈ। ਜਦੋਂ ਹਸਪਤਾਲ ਪਹੁੰਚੇ, ਸਾਰੀ ਲਿਖ ਪੜ੍ਹ ਕਰਨ ਤੋਂ ਬਾਅਦ ਜਸਵੰਤ ਸਿੰਘ ਨੂੰ ਬਾਡੀ ਦਿੱਤੀ ਗਈ। ਜਸਵੰਤ ਸਿੰਘ ਨੇ ਗੱਡੀ ਦੇ ਵਿੱਚ ਦੇਖਿਆ ਕਿ ਬਾਡੀ ਦਾ ਮੂੰਹ ਦੇਖਿਆ ਜਾਵੇ, ਕਿਉਂਕਿ ਉਹਨਾਂ ਦੀ ਧਰਮ ਪਤਨੀ ਸੀ, ਉਹਨਾਂ ਦੇ ਬੇਟੇ ਬਾਹਰੋਂ ਆਏ ਹੋਏ ਸਨ, ਸਾਰੇ ਨੇ ਆਖਰੀ ਵਾਰੀ ਮੂੰਹ ਦੇਖਣਾ ਸੀ। ਜਦੋਂ ਮੂੰਹ ਦੇਖਣ ਦੇ ਲਈ ਪਰਦਾ ਚੁੱਕਿਆ ਤਾਂ ਉਹ ਹੈਰਾਨ ਰਹਿ ਗਏ, ਹੱਕੇ ਬੱਕੇ ਰਹਿ ਗਏ, ਕਿਉਂਕਿ ਅਤੇ ਜਸਵੀਰ ਕੌਰ ਦੀ ਜਗ੍ਹਾ ਤੇ ਕਿਸੇ ਹੋਰ ਲੇਡੀ ਦੀ ਲਾਸ਼ ਦੇ ਦਿੱਤੀ ਗਈ ਸੀ। ਇੱਥੇ ਹੰਗਾਮਾ ਹੋ ਗਿਆ, ਉਹਨਾਂ ਨੇ ਰੌਲਾ ਪਾ ਲਿਆ ਕਿ ਸਾਡੀ ਲਾਸ਼ ਦਿਓ, ਇਹ ਤਾਂ ਕਿਸੇ ਹੋਰ ਦੀ ਹੈ। ਹਸਪਤਾਲ ਵਾਲੇ ਟਾਲ ਮਟੋਲਾ ਕਰਨ ਲੱਗੇ। ਆਖਰ ਉਹਨਾਂ ਨੇ ਕੋਈ ਵੀ ਲਾਸ਼ ਜਸਵੰਤ ਸਿੰਘ ਨੂੰ ਨਹੀਂ ਦਿੱਤੀ। ਉਹਨਾਂ ਦੀ ਧਰਮ ਪਤਨੀ ਦੀ ਲਾਸ਼ ਖੁਰਦ-ਬੁਰਦ ਕਰ ਦਿੱਤੀ ਗਈ, ਉਹ ਕਿਸੇ ਹੋਰ ਨੂੰ ਦੇ ਦਿੱਤੀ ਗਈ। ਜਿਹੜਾ ਪਰਿਵਾਰ ਜਸਵੰਤ ਸਿੰਘ ਦੀ ਧਰਮ ਪਤਨੀ ਜਸਵੀਰ ਕੌਰ ਦੀ ਲਾਸ਼ ਲੈ ਕੇ ਗਿਆ ਸੀ, ਉਹ ਆਪਣੀ ਸਮਝ ਕੇ ਉਹਨਾਂ ਨੇ ਸੰਸਕਾਰ ਵੀ ਕਰ ਦਿੱਤਾ, ਅੱਗੇ ਲਿਜਾ ਕੇ ਮੂੰਹ ਉਹਨਾਂ ਵੀ ਨਹੀਂ ਦੇਖਿਆ। ਜਿਹੜਾ ਲਾਸ਼ ਬਦਲ ਕੇ ਲੈ ਕੇ ਗਿਆ ਸੀ ਉਹਨਾਂ ਨੇ ਵੀ ਸੰਸਕਾਰ ਕਰ ਦਿੱਤਾ, ਮੂੰਹ ਉਹਨਾਂ ਨੇ ਵੀ ਨਹੀਂ ਦੇਖਿਆ। ਇਹ ਬੜੀ ਵੱਡੀ ਲਾਪਰਵਾਹੀ ਲੁਧਿਆਣਾ ਦੇ ਹਸਪਤਾਲ ਦੀ ਵਾਪਰੀ ਹੈ। ਜਥੇਦਾਰ ਤੋਤਾ ਸਿੰਘ ਦੇ ਸੁਪੁੱਤਰ ਬਰਜਿੰਦਰ ਸਿੰਘ ਮੱਖਣ ਬਰਾੜ ਦੀ ਟੀਮ, ਇਕਬਾਲਦੀਪ ਸਿੰਘ ਦੀ, ਉਹਨਾਂ ਨੇ ਸਾਰੀ ਜਿਹੜੀ ਜਾਂਚ ਪੜਤਾਲ ਕੀਤੀ ਤੇ ਕੋਈ ਵੀ ਉਹਨਾਂ ਦੇ ਪੱਲੇ ਉਹਨਾਂ ਨੂੰ ਲੜ ਫੜ ਹਸਪਤਾਲ ਵਾਲਿਆਂ ਨਹੀਂ ਫੜਾਇਆ। ਆਖਰ ਉਹਨਾਂ ਨੇ ਹਸਪਤਾਲ ਦੇ ਉੱਪਰ ਕਾਰਵਾਈ ਦੀ ਮੰਗ ਕੀਤੀ। ਫਿਰ ਲਾਸਟ ਤੇ ਜਾ ਕੇ ਰਾਤ ਨੂੰ ਤਕਰੀਬਨ ਛੇ ਵਜੇ, ਪੰਜ ਵਜੇ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ, ਲਾਪਰਵਾਹੀ ਜਿਹੜੀ ਕੀਤੀ ਗਈ। ਪਰਿਵਾਰ ਦੇ ਦੋਸ਼ ਨੇ ਕਿ ਪਤਾ ਨਹੀਂ ਇਹ ਬਾਡੀ ਵੇਚ ਦਿੱਤੀ ਗਈ ਹੈ, ਬਾਡੀ ਦੇ ਅੰਗ ਵੇਚ ਦਿੱਤੇ ਗਏ ਨੇ, ਬਾਡੀ ਦੇ ਜਿਹੜੇ ਪਾਰਟਸ ਨੇ ਉਹ ਵੇਚ ਦਿੱਤੇ ਗਏ ਨੇ। ਕਿ ਜਸਵੰਤ ਸਿੰਘ ਦੇ ਬੇਟੇ ਕਨੇਡਾ ਤੋਂ ਵਾਪਸ ਇੰਡੀਆ ਆਏ ਸਨ ਆਪਣੀ ਮਾਂ ਦਾ ਆਖਰੀ ਮੂੰਹ ਦੇਖਣ ਦੇ ਲਈ, ਉਹਨਾਂ ਦੀ ਅੰਤਿਮ ਵਿਦਾਈ ਦੇਣ ਦੇ ਲਈ ਰਿਸ਼ਤੇਦਾਰ ਆਏ ਹੋਏ ਸਨ, ਬੇਟੇ ਆਏ ਹੋਏ ਸਨ। ਕਿਸੇ ਨੇ ਵੀ ਉਹਨਾਂ ਦਾ ਮੂੰਹ ਨਹੀਂ ਦੇਖਿਆ ਕਿਉਂਕਿ ਲਾਸ਼ ਮਿਲੀ ਨਹੀਂ, ਲਾਸ਼ ਗਾਇਬ ਕਰ ਦਿੱਤੀ, ਕਿਸੇ ਹੋਰ ਨੂੰ ਦੇ ਦਿੱਤੀ, ਉਹਦਾ ਸੰਸਕਾਰ ਵੀ ਕਰ ਦਿੱਤਾ ਗਿਆ। ਇਹ ਵੀ ਹਾਲੇ ਕੋਈ ਪਤਾ ਨਹੀਂ ਕਿਸੇ ਹੋਰ ਨੂੰ ਉਹ ਲਾਸ਼ ਦਿੱਤੀ ਆ ਜਾਂ ਨਹੀਂ ਦਿੱਤੀ ਲਾਸ਼, ਕਿਉਂਕਿ ਅੱਜ ਕੱਲ ਬਹੁਤ ਕੁਝ ਚੱਲ ਰਿਹਾ ਹੈ। ਪਰਿਵਾਰ ਦੇ ਦੋਸ਼ ਨੇ ਕਿ ਉਸ ਦੇ ਅੰਗ ਕੱਢ ਕੇ ਵੇਚ ਦਿੱਤੇ ਨੇ ਜਾਂ ਕੋਈ ਬਾਡੀ ਵੇਚ ਦਿੱਤੀ ਹੈ। ਕੋਈ ਘਿਨਾਉਣੀ ਹਰਕਤ ਜਿਹੜੀ ਹਸਪਤਾਲ ਵੱਲੋਂ ਇਹ ਕੀਤੀ ਗਈ ਹੈ, ਇਹ ਬਹੁਤ ਨਿੰਦਣਯੋਗ ਹੈ। ਇਸ ਹਸਪਤਾਲ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਲੁਧਿਆਣਾ ਦੇ ਇਸ ਹਸਪਤਾਲ ਦੇ ਉੱਤੇ ਕਾਰਵਾਈ ਦੀ ਮੰਗ ਕੀਤੀ ਹੈ। ਆਖਰ ਇੱਕ ਐਫ ਆਈ ਆਰ ਦਰਜ ਕੀਤੀ ਗਈ ਹੈ। ਉਸ ਹਸਪੀਟਲ ਦੇ ਉੱਤੇ ਐਫ ਆਈ ਆਰ ਦਰਜ ਹੋ ਚੁੱਕੀ ਹੈ। ਹਸਪੀਟਲ ਦਾ ਜਿੰਨਾ ਮੈਨੇਜਮੈਂਟ ਹੈ, ਸਾਰਿਆਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਕਾਰਵਾਈ ਕੀਤੀ ਗਈ ਹੈ। ਹਸਪਤਾਲ ਪਹੁੰਚੇ ਬਰਜਿੰਦਰ ਸਿੰਘ ਮੱਖਣ ਬਰਾੜ ਦੀ ਟੀਮ ਦੇ ਮੁੱਖ ਆਗੂ ਇਕਬਾਲਦੀਪ ਸਿੰਘ ਦੇ ਨਾਲ ਕਰਦੇ ਹਾਂ ਗੱਲਬਾਤ, ਉਹਨਾਂ ਦਾ ਕੀ ਕਹਿਣਾ ਸੀ, ਆਓ ਚੱਲਦੇ ਹਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਹਾਨੂੰ ਜਿਵੇਂ ਪਤਾ ਕਿ ਅੱਜ ਸਾਡੇ ਹਲਕਾ ਧਰਮਕੋਟ ਦੇ ਸੀਨੀਅਰ ਆਗੂ ਸਰਦਾਰ ਜਸਵੰਤ ਸਿੰਘ ਜੀ ਹੁਣਾਂ ਦੇ ਪਰਿਵਾਰ ਨਾਲ ਕੀ ਮੰਦਭਾਗੀ ਘਟਨਾ ਵਾਪਰੀ ਹੈ। ਇਸ ਹਸਪਤਾਲ ਦੀ ਸਾਰੀ ਮੈਨੇਜਮੈਂਟ ਦੇ ਵੱਲੋਂ ਕਿੰਨੀ ਵੱਡੇ ਲੈਵਲ ਦੇ ਉੱਤੇ ਨੈਗਲੀਜੈਂਸ ਕੀਤੀ ਗਈ ਹੈ, ਕਿੰਨੀ ਇੱਕ ਵੱਡੇ ਲੈਵਲ ਦੇ ਉੱਤੇ ਇੱਕ ਡੈੱਡ ਬੋਡੀ ਨੂੰ ਕਿਤੇ ਹੋਰ ਭੇਜਤਾ, ਜਿਨ੍ਹਾਂ ਜਿਹੜੇ ਲੈ ਗਏ ਉਹਨਾਂ ਦਾ ਸਾਨੂੰ ਹਜੇ ਤੱਕ, ਅਸੀਂ ਸਵੇਰੇ ਅੱਠ ਵਜੇ ਤੋਂ ਬੈਠੇ ਹਾਂ ਔਰ ਇਸ ਸਮੇਂ ਸਾਢੇ ਪੰਜ ਹੋ ਚੁੱਕੇ ਨੇ। ਸੋ ਤਕਰੀਬਨ ਨੌ ਦਸ ਘੰਟੇ ਦੇ ਸਮੇਂ ਬਾਅਦ ਵੀ ਹਜੇ ਜਿਹੜੀ ਦੂਸਰੀ ਪਾਰਟੀ ਆ ਸਾਡੇ ਸਾਹਮਣੇ ਪੇਸ਼ ਨਹੀਂ ਕੀਤੀ ਗਈ। ਕਦੇ ਉਹਨਾਂ ਦਾ ਕੋਈ ਮੈਂਬਰ ਆਉਂਦਾ, ਕਦੇ ਕੋਈ ਆਉਂਦਾ। ਨੌ ਘੰਟੇ ਬਾਅਦ ਜਾ ਕੇ ਇੱਕ ਐਫ ਆਈ ਆਰ ਹੋਈ ਆ। ਇਹ ਵੀ ਸਾਡੀ ਸਾਰੇ ਜਿੰਨੇ ਅਸੀਂ ਬੈਠੇ ਆ, ਸਾਡੇ ਸੰਘਰਸ਼ ਅਸੀਂ ਸਵੇਰ ਦਾ ਕੀਤਾ, ਨੌ ਘੰਟੇ ਬਾਅਦ ਹਸਪੀਟਲ ਦੀ ਐਡਮਿਨਿਸਟ੍ਰੇਸ਼ਨ ਦੇ ਉੱਤੇ ਐਫ ਆਈ ਆਰ ਦਰਜ ਹੋਈ ਹੈ। ਪਰ ਸਾਨੂੰ ਹਜੇ ਤੱਕ ਇਹ ਨਹੀਂ ਪਤਾ ਕਿ ਸਾਡੀ ਜਿਹੜੀ ਲਾਸ਼ ਸੀਗੀ ਉਹ ਕੌਣ ਲੈ ਗਿਆ। ਨਾ ਉਹ ਹਜੇ ਤੱਕ ਪਹੁੰਚੇ ਨੇ, ਨਾ ਕਿਸੇ ਨੇ ਸਾਨੂੰ ਹਜੇ ਤੱਕ ਉਹਨਾਂ ਨਾਲ ਮਿਲਾਇਆ ਗਿਆ ਵਾ, ਨਾ ਸਾਨੂੰ ਕੋਈ ਰਿਕਾਰਡਿੰਗ ਦਿਖਾਈ ਗਈ ਆ। ਸੋ ਹਜੇ ਤੱਕ ਕੁਛ ਵੀ ਨਹੀਂ ਪਤਾ ਕਿ ਕੌਣ ਕਿਹੜੇ ਲੈਵਲ ਦੇ ਉੱਤੇ ਕਿੱਥੇ ਇਹਨਾਂ ਨੇ ਕਿਹੜਾ ਬਲੰਡਰ ਕੀਤਾ ਆ, ਜਾਂ ਫਿਰ ਕਿਸੇ ਦੀ ਮਿਲੀ ਭੁਗਤ ਦੇ ਨਾਲ ਕੋਈ ਸਾਜ਼ਿਸ਼ ਹੋਈ ਆ ਕਿ ਜਿਹੜਾ ਹਸਪੀਟਲ ਆ ਉਹ ਆਪਦਾ ਅੰਦਰ ਬੈਠੇ ਆ, ਜਿਹੜਾ ਸਟਾਫ ਪੁਲਿਸ ਸਟਾਫ ਸੀਗਾ ਜਿਹੜਾ ਜਿਹੜੇ ਥਾਣੇ ਵਾਲਾ, ਉਹ ਸਾਨੂੰ ਕਹਿੰਦੇ ਕਿ ਤੁਸੀਂ ਇੱਥੋਂ ਜਲਦੀ ਖਾਲੀ ਕਰ ਦਿਓ, ਵੇਕੈਂਟ ਕਰ ਦਿਓ। ਪਰ ਅਸੀਂ ਧੰਨਵਾਦ ਕਰਦੇ ਹਾਂ ਸਿਵਲ ਪ੍ਰਸ਼ਾਸਨ ਦਾ, ਉਹਨਾਂ ਨੇ ਹੁਣੇ ਸਾਡੀ ਤਹਿਸੀਲਦਾਰ ਸਾਹਿਬ ਮੈਡਮ ਨਾਲ ਗੱਲ ਹੋਈ ਆ, ਏਡੀਸੀ ਸਾਹਿਬ ਦੇ ਟੱਚ ਨੇ, ਔਰ ਆਸ ਕਰਦੇ ਆ ਕਿ ਸਾਨੂੰ ਇਹ ਸਾਨੂੰ ਵੀ ਜੇ ਜੇ ਅਸੀਂ ਬੈਠੇ ਤਾਂ ਸਾਡੀਆਂ ਵੀ ਜਿਹੜੀਆਂ ਭਾਵਨਾਵਾਂ ਦੀ ਕਦਰ ਹੋਊਗੀ ਤੇ ਸਾਨੂੰ ਵੀ ਕੋਈ ਜਿਹੜਾ ਇੱਥੇ ਜਿਹੜਾ ਨਿਆਂ ਮਿਲਣ ਦੀ ਉਮੀਦ ਹੋਊਗੀ, ਕਿਉਂਕਿ ਹਜੇ ਤੱਕ ਸਾਨੂੰ ਕੋਈ ਨਿਆਂ ਨਹੀਂ ਮਿਲਿਆ। ਤੁਸੀਂ ਦੇਖ ਸਕਦੇ ਹੋ ਕਿ ਸਾਰਾ ਹਲਕਾ ਕਿੱਡੇ ਵੱਡੇ ਲੈਵਲ ਉੱਤੇ ਪਾਰਟੀ ਬਾਜੀ ਛੱਡ ਕੇ, ਹਰ ਇੱਕ ਚੀਜ਼ ਛੱਡ ਕੇ, ਇੱਕ ਆਪਣੇ ਸੈਂਟੀਮੈਂਟਸ ਨੂੰ, ਸਾਰਿਆਂ ਦੀਆਂ ਜਿਹੜੀਆਂ ਭਾਵਨਾਵਾਂ ਵਾ ਉਹਨਾਂ ਦੇ ਲਈ ਇਹ ਖੜੇ ਆ। ਔਰ ਦੇਖੋ, ਵੇਟ ਕਰਦੇ ਆ ਨੌਂ ਘੰਟੇ ਬਾਅਦ ਸਿਰਫ ਹਜੇ ਤੱਕ ਸਾਨੂੰ ਆਹ ਇੱਕ ਐਫ ਆਈ ਆਰ ਮਿਲੀ ਆ ਜਿਹੜੀ ਕਿ ਸਟਾਫ ਦੇ ਉੱਤੇ ਕਰਾਈ ਗਈ ਆ। ਤੇ ਹੁਣ ਦੇਖਦੇ ਆ ਕਿ ਸਾਡੀ ਜਿਹੜੀ ਲਾਸ਼ ਜਿਹੜੀ ਲੈ ਕੇ ਗਏ ਆ, ਉਹਦਾ ਸੰਸਕਾਰ ਹੋਇਆ, ਉਹਦੇ ਜਿਹੜੇ ਫੁੱਲ ਨੇ, ਅਸਥੀਆਂ ਨੇ, ਉਹਨਾਂ ਦਾ ਕੀ ਕੀਤਾ ਗਿਆ, ਕੀ ਹੋਇਆ, ਉਹ ਹਜੇ ਮੈਨੇਜਮੈਂਟ ਨਾਲ ਹੁਣ ਗੱਲ ਕਰਾਂਗੇ।